ਇਹ ਸੰਕੇਤ ਹੈ ਕਿ ਡੈਮ ਤੋਂ ਪਾਣੀ ਛੱਡਿਆ ਜਾ ਚੁੱਕਾ ਹੈ। ਹੁਣ ਦਰਿਆ ਦੇ ਨੇੜੇ ਜਾਣਾ ਖਤਰਨਾਕ ਹੋ ਸਕਦਾ ਹੈ। ਕਿਰਪਾ ਕਰਕੇ ਸਾਵਧਾਨ ਰਹੋ, ਦਰਿਆ ਤੋਂ ਦੂਰ ਰਹੋ ਅਤੇ ਸੁਰੱਖਿਅਤ ਥਾਂ ਤੇ ਚਲੇ ਜਾਓ।
As soon as you hear the siren, stay alert.
ਅੱਜ ਤੜਕੇ 4 ਵਜੇ ਤੋਂ ਕਾਫੀ ਬਰਸਾਤ ਪਈ ਹੈ ਇਲਾਕੇ 'ਚ ਵੀ ਤੇ ਉੱਤੇ ਉਹਦੇ ਕਰਕੇ ਜਿਹੜਾ ਭਾਖੜੇ ਦਾ ਇਨਕੈਚਮੈਂਟ ਏਰੀਆ, ਉਹਦੇ 'ਚ ਜਿਹੜਾ ਇਸ ਵਕਤ ਵਾਟਰ ਲੈਵਲ ਹੈ ਉਹ 178.10 ਫੀਟ ਹੈ, ਜੋ ਖਤਰੇ ਦੇ ਨਿਸ਼ਾਨ ਤੋਂ ਕਹਿ ਸਕਦੇ ਹਾਂ ਆਪਾਂ 1.9 ਫੁੱਟ ਰਹਿ ਗਿਆ, 2 ਫੁੱਟ ਤੋਂ ਵੀ ਘੱਟ ਰਹਿ ਗਿਆ। ਹੁਣ ਤੁਸੀਂ ਸਾਇਰਨ ਸੁਣੇ ਸੀ ਕੁਝ ਦੇਰ ਪਹਿਲਾਂ, 3000 ਹੋਰ ਇੱਦਾਂ ਹੀ 11:30 ਵਜੇ, 12 ਕੁ ਵਜੇ ਤੱਕ ਇਹ ਸਾਰਾ ਜਿਹੜਾ ਹੈ ਮੁਕੰਮਲ 10,000 ਕਿਊਸਿਕ ਹੋਊਗਾ। ਕੁਛ ਘਰ ਹੈਗੇ ਜਿਹੜੇ ਬੇਲਾ ਧਿਆਨੀ ਦੇ ਪੈਂਦੇ ਆ, ਉਹ ਜ਼ਿੱਦ ਕਰਦੇ ਆ, ਹਜੇ ਉੱਥੇ ਘਰਾਂ 'ਚ ਨਹੀਂ, ਪਰ ਉਹਦੀ ਕਨੈਕਟੀਵਿਟੀ ਟੁੱਟ ਗਈ। ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜ਼ਰੂਰ ਆਓ, ਬਾਹਰ ਆਓ। ਪਰਮਾਤਮਾ ਕਿਰਪਾ ਕਰੇ ਹੋਰ ਬਰਸਾਤ ਨਾ ਪਵੇ, ਕਿਉਂਕਿ ਅਗਰ ਇਹ ਫਿਰ 1679 'ਤੇ ਜਾਂਦਾ, ਫਿਰ ਰਿਲੀਜ਼ ਹੋਰ ਵਧਾਉਣੇ ਪੈਣੇ। ਨਹਿਰਾਂ ਦੀ ਸਫਾਈ ਲਈ ਪੈਸੇ ਹੈ ਨਹੀਂ, ਸਾਈਫਨਾਂ ਦੀ ਸਫਾਈ 130 ਕਰੋੜ CSF ਨੂੰ ਦੇਣ ਨੂੰ ਹੈਗਾ, 8.5 ਕਰੋੜ ਐਡਵਾਂਸ ਦੇ ਦਿੱਤਾ।
अब नदी के पास जाना खतरनाक हो सकता है। कृपया सतर्क रहें, नदी से दूर रहें और सुरक्षित स्थान पर जाएं। ਸਾਇਰਨ ਦੀ ਆਵਾਜ਼ ਸੁਣਦੇ ਹੀ ਸਾਵਧਾਨ ਹੋ ਜਾਓ। यह संकेत है कि डैम से पानी छोड़ा जा चुका है। अब नदी के पास जाना खतरनाक हो सकता है। कृपया सतर्क रहें, नदी से दूर रहें और सुरक्षित स्थान पर जाएं। ਸਾਇਰਨ ਦੀ ਆਵਾਜ਼ ਸੁਣਦੇ ਹੀ ਸਾਵਧਾਨ ਹੋ ਜਾਓ। ਇਹ ਸੰਕੇਤ ਹੈ ਕਿ ਡੈਮ ਤੋਂ ਪਾਣੀ ਛੱਡਿਆ ਜਾ ਚੁੱਕਾ ਹੈ। ਹੁਣ ਦਰਿਆ ਦੇ ਨੇੜੇ ਜਾਣਾ ਖਤਰਨਾਕ ਹੋ ਸਕਦਾ ਹੈ। ਕਿਰਪਾ ਕਰਕੇ ਸਾਵਧਾਨ ਰਹੋ, ਦਰਿਆ ਤੋਂ ਦੂਰ ਰਹੋ ਅਤੇ ਸੁਰੱਖਿਅਤ ਥਾਂ ਤੇ ਚਲੇ ਜਾਓ।
As soon as you hear the siren, stay alert. It indicates that water has already been released from the dam. Going near the river can be dangerous. Please stay alert, keep away from the river and move to a safe location.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਅਸੀਂ ਨੰਗਲ ਡੈਮ ਦੇ ਉੱਤੇ ਖੜੇ ਹਾਂ, ਜਿੱਥੇ ਅੱਜ ਦੁਬਾਰਾ ਸਾਡੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਸਾਡੇ ਨਾਲ ਨੇ, ਕਿਉਂਕਿ ਭਾਖੜਾ ਡੈਮ ਦੇ ਵਿੱਚੋਂ ਹੋਰ ਪਾਣੀ ਜਿਹੜਾ ਛੱਡਿਆ ਜਾ ਰਿਹਾ, ਕਿਉਂਕਿ ਭਾਖੜਾ ਡੈਮ ਦਾ ਜਿਹੜਾ ਲੈਵਲ ਹੈ ਉਹ 1678 ਫੁੱਟ ਹੋ ਗਿਆ, ਕਿਉਂਕਿ 1680 ਫੁੱਟ ਹੋਣ ਨੂੰ ਸਿਰਫ 2 ਫੁੱਟ ਬਾਕੀ ਰਹਿ ਗਿਆ। ਤੇ ਮੰਤਰੀ ਸਾਹਿਬ ਉਹਨਾਂ ਵੱਲੋਂ ਲੋਕਾਂ ਨੂੰ ਜਿਹੜੀ ਅਪੀਲ ਵੀ ਕੀਤੀ ਗਈ ਹੈ। ਮੰਤਰੀ ਸਾਹਿਬ, ਕਿਵੇਂ ਦੇਖਦੇ ਹੋ? ਕੱਲ੍ਹ ਵੀ ਆਪਾਂ ਦੇਖਿਆ ਤੁਸੀਂ ਦੇਰ ਰਾਤ ਤੱਕ ਜਿਹੜਾ ਇਹ ਲੋਧੀਪੁਰ ਬੰਨ੍ਹ ਦੇ ਉੱਤੇ ਡਟੇ ਰਹੇ ਹੋ। ਅੱਜ ਜਿਹੜੀ ਦੁਬਾਰਾ ਜਿਹੜੇ ਲੋਕਾਂ ਨੂੰ ਸੁਚੇਤ ਰਹਿਣ ਵਾਸਤੇ ਹੈਗਾ, ਕਿਉਂਕਿ ਪਾਣੀ ਹੋਰ ਛੱਡਿਆ ਜਾ ਰਿਹਾ, ਹਿਮਾਚਲ 'ਚ ਵਰਖਾ ਬਹੁਤ ਜ਼ਿਆਦਾ ਹੋ ਰਹੀ ਹੈ, ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ?
ਅੱਜ ਤੜਕੇ 4 ਵਜੇ ਤੋਂ ਕਾਫੀ ਬਰਸਾਤ ਪਈ ਹੈ ਇਲਾਕੇ 'ਚ ਵੀ ਤੇ ਉੱਤੇ ਉਹਦੇ ਕਰਕੇ ਜਿਹੜਾ ਭਾਖੜੇ ਦਾ ਇਨਕੈਚਮੈਂਟ ਏਰੀਆ, ਉਹਦੇ 'ਚ ਜਿਹੜਾ ਇਸ ਵਕਤ ਵਾਟਰ ਲੈਵਲ ਹੈ ਉਹ 178.10 ਫੀਟ ਹੈ, ਜੋ ਖਤਰੇ ਦੇ ਨਿਸ਼ਾਨ ਤੋਂ ਕਹਿ ਸਕਦੇ ਹਾਂ ਆਪਾਂ 1.9 ਫੁੱਟ ਰਹਿ ਗਿਆ, 2 ਫੁੱਟ ਤੋਂ ਵੀ ਘੱਟ ਰਹਿ ਗਿਆ। ਉਹਦੇ ਕਰਕੇ ਸਵੇਰੇ ਫੈਸਲਾ ਲਿਆ, ਕੰਟਰੋਲਡ ਰਿਲੀਜ਼ਿਸ ਹੈ, 10,000 ਕਿਊਸਿਕ ਪਾਣੀ ਹੋਰ ਛੱਡਾਂਗੇ। ਪਰ ਇਹ ਕੰਟਰੋਲਡ ਰਿਲੀਜ਼ ਦਾ ਭਾਵ ਇਹ ਹੁੰਦਾ ਕਿ ਇਹ ਨਾ ਸਮਝਣ ਕਿ ਫਲੱਡ ਗੇਟ ਖੋਲ੍ਹਤੇ, ਕੋਈ ਪੈਨਿਕ ਕਰਨ ਦੀ, ਕੋਈ ਘਬਰਾਉਣ ਦੀ ਲੋੜ ਨਹੀਂ। ਇਹਨੂੰ ਕਿਸ਼ਤਾਂ 'ਚ ਛੱਡਿਆ, ਜਿਵੇਂ 9:30 ਵਜੇ 3000 ਕਿਊਸਿਕ ਛੱਡਿਆ, ਫਿਰ 10:30 ਵਜੇ, ਹੁਣ ਤੁਸੀਂ ਸਾਇਰਨ ਸੁਣੇ ਸੀ ਕੁਝ ਦੇਰ ਪਹਿਲਾਂ, 3000 ਹੋਰ, ਇੱਦਾਂ ਹੀ 11:30 ਵਜੇ, 12 ਕੁ ਵਜੇ ਤੱਕ ਇਹ ਸਾਰਾ ਜਿਹੜਾ ਹੈ ਮੁਕੰਮਲ 10,000 ਕਿਊਸਿਕ ਹੋਊਗਾ, ਤਾਂ ਕਿ ਜਿੰਨਾ ਪਾਣੀ ਉੱਤੋਂ ਆ ਰਿਹਾ ਅਤੇ ਉਨਾ ਆਪਾਂ ਥੱਲੋਂ ਛੱਡ ਛੱਡ ਕੇ ਭਾਖੜੇ ਦਾ ਜਿਹੜਾ ਕੁਸ਼ਨ ਹੈ ਉਹ ਮੇਨਟੇਨ ਕਰ ਸਕੀਏ।
ਤਾਂ ਮੰਤਰੀ ਸਾਹਿਬ, ਜਿਹੜੇ ਪਿੰਡਾਂ 'ਚ ਪਹਿਲਾਂ ਆਲਰੇਡੀ ਪਾਣੀ ਘੁੰਮ ਰਿਹਾ, ਘਰਾਂ 'ਚ ਕੁਛ ਘਰ ਹੈਗੇ ਆ, ਸਿੰਘਪੁਰ ਪਲਾਸੀ ਵਗੈਰਾ ਹੈਗੇ ਆ ਜਾਂ ਹੋਰ ਪਿੰਡ ਹੈਗੇ ਆ, ਉਹਨਾਂ ਦੇ ਲੋਕਾਂ ਨੂੰ ਫਿਰ ਜਿਹੜੇ ਕੁਛ ਲੋਕ ਉੱਥੇ ਰਹਿੰਦੇ ਸੀ ਉਹਨਾਂ ਨੂੰ ਬਾਹਰ ਕੱਢ ਲਿਆ ਗਿਆ ਕਿ ਕੀ ਆ?
ਬਾਹਰ ਕੱਢ ਲਿਆ ਗਿਆ ਜੀ। ਸਵੇਰੇ ਫਿਰ ਬੇਨਤੀ ਕੀਤੀ ਹੈ, ਵੀਡੀਓ ਪਾਉਣ ਦਾ ਵੀ ਮਕਸਦ ਇਹੀ ਹੁੰਦਾ ਸਰਪੰਚਾਂ ਨੂੰ ਅਲਰਟ ਕਰਨ ਦਾ। ਸਾਰੇ ਜਿੰਨੇ ਵੀ ਸਾਡੇ ਹੈ ਉਹਨਾਂ ਨੂੰ ਸਭ ਨੂੰ ਇਵੈਕੂਏਟ ਕਰ ਲਿਆ ਸੁਰੱਖਿਅਤ ਥਾਵਾਂ 'ਤੇ। ਕੁਛ ਘਰ ਹੈਗੇ ਜਿਹੜੇ ਬੇਲਾ ਧਿਆਨੀ ਦੇ ਪੈਂਦੇ ਆ, ਉਹ ਜ਼ਿੱਦ ਕਰਦੇ ਆ, ਹਜੇ ਉੱਥੇ ਘਰਾਂ 'ਚ ਨਹੀਂ, ਪਰ ਉਹਦੀ ਕਨੈਕਟੀਵਿਟੀ ਟੁੱਟ ਗਈ। ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜ਼ਰੂਰ ਆਓ, ਬਾਹਰ ਆਓ, ਤਾਂ ਕਿ ਕੋਈ ਵੀ ਜਿਹੜਾ ਹੈ, ਇਹ ਵੀ ਦੱਸ ਦੇਵਾਂ, ਇਸ ਪਾਣੀ ਦੇ ਨਾਲ ਜਿੱਥੇ ਤਾਂ ਦਰਿਆ ਖੁੱਲ੍ਹਾ 6 ਇੰਚ ਵਾਟਰ ਲੈਵਲ ਰਾਈਜ਼ ਹੋਊਗਾ, ਜਿੱਥੇ ਦਰਿਆ ਤੰਗ ਹੈ 1 ਫੁੱਟ। ਕੋਈ ਇੰਨਾ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਆਮ ਲੋਕਾਂ ਨੂੰ ਨਹੀਂ ਪਤਾ 10,000 ਕਿਊਸਿਕ ਦਾ ਭਾਵ ਕੀ ਹੈ, ਉਹਨਾਂ ਨੂੰ ਨਹੀਂ ਪਤਾ ਹੈ ਨਾ, ਜਿਵੇਂ ਸਾਨੂੰ ਵੀ ਇਹ ਇੰਜੀਨੀਅਰਿੰਗ ਟਰਮ ਹੈ, ਪਰ ਮੈਂ ਉਹਨਾਂ ਤੋਂ ਪੁੱਛਿਆ ਕਿ ਵੀ ਇਹਦਾ ਐਗਜ਼ੈਕਟ ਕੈਲਕੂਲੇਟ ਕਰਕੇ ਮੈਨੂੰ ਦੱਸੋ। ਸੋ ਜਿੱਥੇ ਦਰਿਆ ਖੁੱਲ੍ਹਾ ਉੱਥੇ 6 ਤੋਂ 7 ਇੰਚ ਵਾਟਰ ਲੈਵਲ ਜਿਹੜਾ ਹੈ ਪਾਣੀ ਦਾ ਲੈਵਲ ਵਧੂਗਾ, ਜਿੱਥੇ ਕਿ ਦਰਿਆ ਤੰਗ ਹੈ ਮੈਕਸੀਮਮ 1 ਫੁੱਟ, ਤਾਂ ਇਸ ਤੋਂ ਵੱਧ ਪਾਣੀ ਨਹੀਂ ਹੈ। ਅਤੇ ਅਸਲੀ ਹੁਣ ਜਿਹੜਾ ਅਸਲੀ ਚੈਲੰਜ ਇਹ ਹੈ, ਉਹ ਇਹ ਹੈ ਕਿ ਪਰਮਾਤਮਾ ਕਿਰਪਾ ਕਰੇ ਹੋਰ ਬਰਸਾਤ ਨਾ ਪਵੇ, ਕਿਉਂਕਿ ਅਗਰ ਇਹ ਫਿਰ 1679 'ਤੇ ਜਾਂਦਾ, ਫਿਰ ਰਿਲੀਜ਼ ਹੋਰ ਵਧਾਉਣੇ ਪੈਣੇ, ਅਤੇ 1680 ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਖਤਰੇ ਦੇ ਨਿਸ਼ਾਨ 'ਤੇ ਆ ਗਿਆ। ਤਾਂ ਅਸਲੀ ਚੈਲੰਜ ਅਸੀਂ ਇਸੀ ਕਰਕੇ ਪਾਣੀ ਨੂੰ ਛੱਡ ਰਹੇ ਹਾਂ ਤਾਂ ਕਿ ਸਾਡਾ ਇਲਾਕਾ ਬਚ ਸਕੇ। 1988 'ਚ ਜੋ ਹੜ੍ਹ ਆਏ ਸੀ ਉਹ ਇਸੀ ਕਰਕੇ ਆਏ ਸੀ ਕਿ ਭਾਖੜਾ ਆਪਣੇ ਲੈਵਲ 'ਤੇ ਆ ਕੇ ਫਿਰ ਇੱਕਦਮ ਹੀ ਪਾਣੀ ਛੱਡਿਆ, ਉਹਨਾਂ ਬਹੁਤ ਤਬਾਹੀ ਹੁੰਦੀ ਹੈ। ਹਰ ਸੰਭਵ ਕੋਸ਼ਿਸ਼ ਹੈ ਮੇਰੀ BBMB ਦੇ ਨਾਲ ਅਸੀਂ ਬਹੁਤ ਜਿਹੜਾ ਹੈ ਸਾਡੇ ਇਰੀਗੇਸ਼ਨ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨਾਲ ਹਰ ਇੱਕ ਘੰਟੇ ਦੀ ਰਿਪੋਰਟ, ਚੀਫ ਇੰਜੀਨੀਅਰ ਜਿਹੜੇ BBMB ਦੇ ਚਰਨਪ੍ਰੀਤ ਸਿੰਘ, ਹਰ ਇੱਕ ਘੰਟੇ ਦੀ ਰਿਪੋਰਟ ਮੈਂ ਆਪ ਲੈਂਦਾ, ਆਪ ਡਿਸਕਸ ਕਰਕੇ ਤੇ ਜਿਵੇਂ ਦੀ ਸਿਚੁਏਸ਼ਨ ਉਵੇਂ ਛੱਡਦੇ ਹਾਂ ਅਸੀਂ।
ਤਾਂ ਮੰਤਰੀ ਸਾਹਿਬ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਉਂ BBMB ਵੱਲੋਂ ਜੋ ਲੋਕਾਂ ਵੱਲੋਂ ਆਰੋਪ ਲਗਾਏ ਜਾ ਰਹੇ ਕਿ ਇੱਕ ਪਾਸੇ ਤਾਂ ਨਹਿਰਾਂ ਜਿਹੜੀਆਂ ਟੁੱਟਦੀਆਂ ਜਾ ਰਹੀਆਂ, ਦੂਜੇ ਪਾਸੇ ਸਾਡਾ ਸਤਲੁਜ ਦਰਿਆ ਹੈ, ਲੋਕਾਂ ਨੂੰ ਜਿਵੇਂ ਨਹਿਰਾਂ ਦੇ ਹੈਗੇ ਆ, ਇਹਨਾਂ ਕਿਹਾ ਸਫਾਈ ਨਹੀਂ ਕੀਤੀ ਗਈ, ਡਰੇਨਾਂ ਦੀ ਸਫਾਈ ਨਹਿਰਾਂ ਦੇ ਨਾਲ ਨਹੀਂ ਕੀਤੀ ਗਈ, ਉਹਦਾ ਖਮਿਆਜਾ ਲੋਕਾਂ ਨੂੰ।
BBMB ਨੂੰ ਕਹੋ ਜੀ ਸੜਕ ਬਣਾਉਣੀ, ਕਹਿੰਦੇ ਪੈਸੇ ਹੈ ਨਹੀਂ, ਨਹਿਰਾਂ ਦੀ ਸਫਾਈ ਲਈ ਪੈਸੇ ਹੈ ਨਹੀਂ, ਸਾਈਫਨਾਂ ਦੀ ਸਫਾਈ 130 ਕਰੋੜ CSF ਨੂੰ ਦੇਣ ਨੂੰ ਹੈਗਾ, 8.5 ਕਰੋੜ ਐਡਵਾਂਸ ਦੇ ਦਿੱਤਾ ਉਸ, ਯਾਨੀ ਇਹਨਾਂ ਦੇ ਟੈਂਡਰ ਲੱਗੇ, ਉਹ ਪੈਸੇ ਨਹੀਂ ਲਾਏ। ਅਗਰ ਉਹਦੇ ਚੋਂ 8.5 ਕਰੋੜ ਚੋਂ ਅਗਰ 80 ਲੱਖ ਕਰੋੜ ਰੁਪਏ ਵੀ ਖਰਚਿਆ ਹੁੰਦਾ ਤਾਂ ਇਹ ਵੀ ਹੈ। ਪਰ ਫਿਲਹਾਲ ਇਸ ਵਕਤ ਜਿਹੜਾ ਹੈ, ਮੈਂ ਬਾਰ-ਬਾਰ ਇਹੀ ਕਹਿੰਦਾ, ਇਸ ਵਕਤ ਕਿਸੇ ਨੂੰ ਕੋਸਣ ਦਾ ਸਾਨੂੰ ਉਹਨਾਂ ਦੀ ਵੀ ਲੋੜ ਹੈ। ਇਸ ਵਕਤ ਉਹਨਾਂ ਤੋਂ ਵੀ ਕੰਮ ਕਰਾਉਣਾ ਸੀ, ਇਸ ਵਕਤ ਕਿਸੇ ਨੂੰ ਕੋਸਣ ਦੀ ਲੋੜ ਨਹੀਂ। ਇਹ ਚੀਜ਼ਾਂ ਦਾ ਹਿਸਾਬ ਕਿਤਾਬ ਜਿਹੜਾ ਜਿਹੜਾ ਵੀ ਜਿੱਥੇ ਤੇ ਜੋ ਜੋ ਕਮੀ ਪਾਈ ਗਈ, ਇਹਨਾਂ 'ਤੇ ਲੀਗਲ ਐਕਸ਼ਨ ਵੀ ਲਵਾਂਗੇ।
ਬਿਲਕੁਲ ਜੀ, ਜਿਸ ਤਰੀਕੇ ਨਾਲ ਆਪਾਂ ਨੰਗਲ ਡੈਮ ਦੇ ਉੱਤੇ ਖੜ੍ਹੇ ਹਾਂ, ਤਸਵੀਰਾਂ ਇੱਕ ਵਾਰ ਜ਼ਰੂਰ ਨੰਗਲ ਡੈਮ ਦੀਆਂ ਦਿਖਾਵਾਂਗੇ, ਕਿਉਂਕਿ ਨੰਗਲ ਡੈਮ ਦੇ ਉੱਤੇ ਜਿਹੜਾ ਇਹ ਪਾਣੀ ਜਿਸ ਤਰੀਕੇ ਨਾਲ ਮੰਤਰੀ ਸਾਹਿਬ ਨੇ ਦੱਸਿਆ ਕਿ 3-3 ਫੁੱਟ ਜਿਹੜਾ 3-3 ਹਜ਼ਾਰ ਕਿਊਸਕ ਜਿਹੜਾ ਵਧਾਇਆ ਜਾ ਰਿਹਾ, ਕਿਉਂਕਿ ਸਟੈਪ ਬਾਈ ਸਟੈਪ, ਤਾਂ ਜੋ 1 ਲੱਖ ਪਾਣੀ ਜਿਹੜਾ ਉਹ ਲੋਕਾਂ ਨੂੰ ਪ੍ਰਭਾਵਿਤ ਨਾ ਕਰਨ। ਇਸ ਤੋਂ ਇਲਾਵਾ ਜਿਹੜੇ ਲੋਕ ਆ, ਇਹਨਾਂ ਨੇ ਕਿਹਾ ਕਿ ਪਾਣੀ ਜ਼ਿਆਦਾ ਜਿਹੜਾ ਜਿੱਥੇ ਖੁੱਲ੍ਹੀ ਜਗ੍ਹਾ ਹੈ ਉੱਥੇ ਸਿਰਫ 6 ਤੋਂ 7 ਇੰਚ ਪਾਣੀ ਵਧੂਗਾ, ਜਿੱਥੇ ਤੰਗ ਜਗ੍ਹਾ ਹੈ ਉੱਥੇ ਵੀ 1 ਫੁੱਟ ਪਾਣੀ ਵਧੂਗਾ। ਕੋਈ ਜ਼ਿਆਦਾ ਵੱਡੀ ਪੈਨਿਕ ਲੈਣ ਦੀ ਲੋੜ ਨਹੀਂ ਹੈਗੀ, ਕਿਸੇ ਨੂੰ ਡਰਨ ਦੀ ਜ਼ਿਆਦਾ ਲੋੜ ਨਹੀਂ ਹੈਗੀ। ਸੋ ਸਾਡੀ ਵੀ ਲੋਕਾਂ ਨੂੰ ਅਪੀਲ ਹੈ ਕਿ ਲੋਕ ਅਫਵਾਹਾਂ ਦੇ ਵਿੱਚ ਨਾ ਆਉਣ, ਜੋ ਪ੍ਰਸ਼ਾਸਨ ਵੱਲੋਂ ਗਾਈਡਲਾਈਨਾਂ ਹੈਗੀਆਂ ਉਹਦੇ 'ਤੇ ਵਿਸ਼ਵਾਸ ਕਰਨ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, D5 channel Punjabi, Nangal.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।